U P S C ਦਾ ਰਿਜ਼ਲਟ ਆਉਂਦੇ ਹੀ ਪਟਿਆਲੇ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਜਿੱਥੇ ਸਟੂਡੈਂਟ ਖੁਸ਼ੀ ਮਨਾ ਰਹੇ ਨੇ, ਉੱਥੇ ਉਹਨਾਂ ਦੇ ਨਾਲ ਉਹਨਾਂ ਦੇ ਰਿਸ਼ਤੇਦਾਰ, ਬੱਚੇ, ਮਾਂ-ਬਾਪ ਤੇ ਟੀਚਰ ਵੀ ਖੁਸ਼ ਨੇ। ਪਟਿਆਲਾ ਦੀ ਗੱਲ ਕਰੀਏ ਤਾਂ ਡਾਕਟਰ ਗੁਰਲੀਨ ਕੌਰ ਨੇ U P S C ਦੇ ਵਿੱਚ ਤੀਹਵਾਂ ਰੈਂਕ ਹਾਸਲ ਕੀਤਾ ਹੈ। ਕੈਮਰੇ ਸਾਹਮਣੇ ਜ਼ਰੂਰ ਉਹਨਾਂ ਦੇ ਮਾਂ-ਬਾਪ, ਬੱਚੇ ਜ਼ਰੂਰ ਆ ਜਾਂਦੇ ਨੇ। ਜਦੋਂ ਗੱਲ ਕਰਦੇ ਹਾਂ ਟੀਚਰ ਦੀ ਤਾਂ ਉਹਨਾਂ ਨੂੰ ਦੱਸਦੇ ਨੇ ਕਿ ਸਭ ਤੋਂ ਵੱਡਾ ਹੱਥ ਹੈ ਜਿਹੜਾ ਉਹ ਟੀਚਰ ਦਾ ਤੇ ਮਾਂ-ਬਾਪ ਦਾ ਰਹਿੰਦਾ ਹੈ। ਅੱਜ ਤੁਹਾਨੂੰ ਉਸ ਟੀਚਰ ਨਾਲ ਮਿਲਾਉਂਦੇ ਹਾਂ, ਉਸ ਗੁਰੂ ਨਾਲ ਮਿਲਾਉਂਦੇ ਹਾਂ ਜਿਹੜੇ ਇਹਨਾਂ ਨੇ ਡਾਕਟਰ ਗੁਰਲੀਨ ਕੌਰ ਨੂੰ ਇਸ ਜਗ੍ਹਾ ਤੇ ਪਹੁੰਚਾਇਆ ਕਿ ਜਿੱਥੇ ਅੱਜ ਉਹ ਇੱਕ ਤੀਹਵਾਂ ਰੈਂਕ ਹਾਸਲ ਕਰਕੇ Punjab ਦੇ ਵਿੱਚ ਉਹਨਾਂ ਨੇ ਨਾਮ ਰੋਸ਼ਨ ਕੀਤਾ ਹੈਗਾ। ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ, ਮੁਬਾਰਕਾਂ ਪਹਿਲਾਂ ਤਾਂ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਜਦੋਂ ਪਤਾ ਲੱਗਿਆ ਕਿ ਡਾਕਟਰ ਗੁਰਲੀਨ ਕੌਰ ਨੇ ਜਿਹੜਾ ਹੈਗਾ ਤੀਹਵਾਂ ਰੈਂਕ ਹਾਸਲ ਕਰ ਲਿਆ ਹੈਗਾ U P S C ਵਿੱਚ?
ਅ, ਜੀ ਕੋਈ ਸ਼ਬਦ ਨਹੀਂ ਸੀਗੇ। ਔਰ ਸੱਚੀ ਦੱਸਾਂ ਤਾਂ ਜਦੋਂ ਗੁਰਲੀਨ ਦਾ ਫੋਨ ਆਇਆ, ਉਹਦੇ ਮੰਮਾ ਦਾ ਫੋਨ ਆਇਆ ਕਿ ਥਰਟੀਅਥ ਰੈਂਕ, ਤੇ ਇੰਨਾ ਸੁਣ ਕੇ ਹੀ ਬਸ ਅੱਧਾ ਪੌਣਾ ਘੰਟਾ ਤਾਂ ਵਾਕਈ ਮੇਰੀ ਵੀ ਅੱਖਾਂ 'ਚੋਂ ਪਾਣੀ ਨਹੀਂ ਸੀ ਜਿਹੜਾ ਹੈਗਾ ਉਹ ਰੁਕਿਆ, ਤੇ ਬਹੁਤ ਜ਼ਿਆਦਾ ਖੁਸ਼ੀ ਸੀ ਕਿਉਂਕਿ ਇਹ ਵਾਲਾ ਜਿਹੜਾ ਸੀਗਾ ਆਈ ਏ ਐਸ ਤੇ ਗੁਰਲੀਨ ਉਸ time already S D M select ਸੀ ਤੇ ਏ ਡੀ ਸੀ ਦੀ ਪੋਸਟ ਦੇ ਉੱਤੇ ਬਹੁਤ ਜ਼ਿਆਦਾ ਆਲਰੇਡੀ ਜਿਹੜੀਆਂ ਹੈਗੀਆਂ ਉਹ ਡਿਊਟੀਜ਼ ਕਰ ਰਹੀ ਸੀ, ਤੇ ਉਹਦੇ ਬਾਵਜੂਦ ਵੀ ਉਸ ਲੜਕੀ ਨੇ ਇੰਨੀ ਜ਼ਿਆਦਾ ਮਿਹਨਤ ਕੀਤੀ। ਰਾਤਾਂ ਨੂੰ, ਮਤਲਬ ਮੈਨੂੰ ਲੱਗਦਾ ਹਾਰਡਲੀ ਦੋ ਤਿੰਨ ਘੰਟੇ ਮਸਾਂ ਸੋਈ ਹੈ, ਰਾਤਾਂ ਨੂੰ ਪੜ੍ਹੀ, ਸਵੇਰੇ ਜਲਦੀ ਜਾਗ ਜਾਣਾ, ਤੇ ਇਸ ਮਿਹਨਤ ਤੋਂ ਬਾਅਦ ਤਾਂ ਫਿਰ ਇਹ ਰਿਜ਼ਲਟ ਜਿਹੜਾ ਹੈਗਾ ਨਾ ਜੀ ਹੋਰ ਜ਼ਿਆਦਾ, ਮਤਲਬ ਕਹਿ ਲਓ ਦੁੱਗਣੀ ਤਿੱਗਣੀ ਹੋਰ ਮਲਟੀਪਲ ਜਿਹੜਾ ਹੈਗਾ ਉਹ ਸਾਨੂੰ ਖੁਸ਼ੀ ਦੇ ਗਿਆ।
ਕਿੰਨੀ ਕੁ ਜਿਹੜੀ ਹੈਗੀ ਆ ਮਿਹਨਤ ਬੱਚਾ ਜ਼ਰੂਰ ਕਰਦਾ ਹੈਗਾ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਡਾਕਟਰ ਗੁਰਲੀਨ ਸੀਗੇ, ਜੌਬ ਤੇ ਸੀ, ਉਸ ਤੋਂ ਬਾਅਦ ਵੀ ਟਾਈਮ ਕੱਢਦੇ ਸੀ, ਪਰ ਗੱਲ ਕਰਦੇ ਹਾਂ ਜਦੋਂ ਗੁਰੂ ਦੀ ਗੱਲ ਆ ਜਾਂਦੀ ਹੈ ਤਾਂ ਜਦੋਂ ਕਹਿੰਦੇ ਵੀ ਬੱਚੇ ਨੂੰ ਜਿੰਨੀ ਮਿਹਨਤ ਕਰਨੀ ਪੈਂਦੀ ਹੈ ਉਸ ਤੋਂ ਡਬਲ ਮਿਹਨਤ ਜਿਹੜਾ ਹੈਗਾ ਉਹ ਗੁਰੂ ਕਰਦਾ ਜਾਂ ਟੀਚਰ ਕਰਦਾ ਜਿਹੜਾ।
ਐਕਚੁਅਲੀ ਜੀ ਕੰਪੀਟੀਸ਼ਨ ਨੂੰ ਪੜ੍ਹਾਉਣਾ ਹੀ ਥੋੜ੍ਹਾ ਜਿਹਾ ਅਲੱਗ ਕਿਸਮ ਦਾ ਜੋਬ ਹੈਗਾ। ਜਦੋਂ ਆਪਾਂ ਕਦੇ ਮਤਲਬ ਕੋ ਟੀਚਿੰਗ ਕਰਦੇ ਹਾਂ, ਗ੍ਰੈਜੂਏਸ਼ਨ ਨੂੰ ਜਾਂ ਪੋਸਟ ਗ੍ਰੈਜੂਏਸ਼ਨ ਨੂੰ ਪੜ੍ਹਾਉਂਦੇ ਹਾਂ, ਉੱਥੇ ਇੱਕ ਫਿਕਸ ਸਿਲੇਬਸ ਹੁੰਦਾ ਤੇ ਉਹੀ ਜਿਹੜਾ ਹੈਗਾ ਬੁੱਕਸ ਹੈ ਉਹੀ ਪੜ੍ਹਾਉਣਾ ਹੁੰਦਾ। ਅਤੇ ਜਦੋਂ ਕੰਪੀਟੀਟਿਵ ਐਗਜ਼ਾਮ ਨੂੰ ਪੜ੍ਹਾਉਣਾ ਹੁੰਦਾ, ਇੱਥੇ ਸਿਲੇਬਸ ਹੈ, ਕੋਈ ਡਾਊਟ ਨਹੀਂ ਹੈ, ਪਰ ਉਹ ਫਿਕਸ ਨਹੀਂ ਹੁੰਦਾ ਅਤੇ ਹਰ ਵਾਰ ਚੇਂਜਿਸ ਆਉਣੀਆਂ, ਕਰੰਟ ਅਫੇਅਰਸ ਹੈ ਨਾ, ਹਰ ਵਾਰ ਨਵਾਂ ਹੋਏਗਾ ਤੁਹਾਡਾ, ਹਰ ਫੀਲਡ 'ਚ ਨਵੀਆਂ ਐਡੀਸ਼ਨਸ ਹੋਣਗੀਆਂ, ਫਿਰ ਯੂ ਪੀ ਐਸ ਸੀ ਹਰ ਵਾਰ ਨਵੇਂ ਕਿਸਮ ਦੇ ਟਾਰਗੇਟ ਲੈ ਕੇ ਆਏਗੀ ਤੁਹਾਡਾ, ਈਵਨ ਜਿਹੜੀ ਜੋ ਤੁਹਾਡੇ ਐਗਜ਼ਾਮ ਹੈ ਉਹਦੇ ਪੈਟਰਨ 'ਚ ਚੇਂਜਿਸ ਹੈ ਨਾ, ਤਾਂ ਬਹੁਤ ਕੁਛ ਬਦਲਾਵ ਆਉਂਦਾ, ਅਤੇ ਟੀਚਰ ਨੂੰ ਤਾਂ ਫਿਰ ਹਰ ਟਾਈਮ ਆਪਣੇ ਆਪ ਨੂੰ ਤਿਆਰ ਰੱਖਣਾ ਪੈਂਦਾ, ਖੁਦ ਪੜ੍ਹਨਾ ਪੈਂਦਾ। ਮੈਨੂੰ ਲੱਗਦਾ ਸ਼ਾਇਦ ਮੈਨੂੰ ਮਜ਼ਾ ਹੀ ਇਸ ਕਰਕੇ ਆਉਂਦਾ ਕਿ ਇੱਥੇ ਟੀਚਰ ਆਪ ਇੱਕ ਪਹਿਲਾਂ ਸਟੂਡੈਂਟ ਹੁੰਦਾ ਅਤੇ ਖੁਦ ਉਸਨੂੰ ਜਦ ਤੱਕ ਉਹ ਆਪਣਾ ਰੈਗੂਲਰ ਆਪਣੇ ਆਪ ਨੂੰ ਅਪਡੇਟ ਨਹੀਂ ਕਰੇਗਾ, ਤਿੰਨ ਤੋਂ ਚਾਰ ਘੰਟੇ ਖੁਦ ਨਹੀਂ ਪੜ੍ਹੇਗਾ, ਤਾਂ ਕੰਪੀਟੀਟਿਵ ਐਗਜ਼ਾਮਸ ਨੂੰ ਮੈਨੂੰ ਲੱਗਦਾ ਪੜ੍ਹਾਇਆ ਹੀ ਨਹੀਂ ਜਾ ਸਕਦਾ।
ਜੇ ਹੁਣ ਤੱਕ ਗੱਲ ਕਰੀਏ, ਜਿਵੇਂ ਤੁਸੀਂ ਕਿੰਨੀ ਦੇਰ ਤੋਂ ਜਿਹੜਾ ਹੈਗਾ ਇਹ ਮਤਲਬ ਟ੍ਰੇਨਿੰਗ ਦੇ ਰਹੇ ਹੋ ਬੱਚਿਆਂ ਨੂੰ, ਤਾਂ ਅੱਜ ਜਿਹੜੇ ਬੱਚੇ ਹੈਗੇ ਨੇ ਤੁਹਾਡੇ ਪਾਸ ਆਊਟ ਹੋ ਰਹੇ ਨੇ ਅੱਛੇ ਰੈਂਕ ਦੇ ਵਿੱਚ, ਅਸੀਂ ਪਿੱਛੇ ਫੋਟੋ ਵੀ ਦੇਖੀ ਹੈਗੀਆਂ ਨੇ, ਪਿੱਛੇ ਜਿਵੇਂ ਐਸ ਡੀ ਐਮ ਬਣੇ ਨੇ, ਕੁਝ ਕਮਿਸ਼ਨਰਸ ਵੀ ਨੇ, ਇੱਕ ਤੁਸੀਂ ਦੇਖਿਆ ਹੈਗਾ ਉਹਦੇ ਵਿੱਚ ਵੀ ਦੇਖ ਰਹੇ ਹਾਂ ਅਸੀਂ, ਤਾਂ ਕਿਸ ਤਰ੍ਹਾਂ ਦਾ ਜਿਹੜਾ ਇੱਕ ਐਵਰੇਜ ਸਟੂਡੈਂਟ ਦੀ ਗੱਲ ਕਰੀਏ ਤਾਂ ਜਿਵੇਂ ਤਕਰੀਬਨ ਬੱਚੇ ਪੜ੍ਹ ਲੈਂਦੇ ਨੇ, ਪੰਜਾਹ ਸੱਠ ਪਰਸੈਂਟ ਮਾਰਕਸ ਆ ਜਾਂਦੇ ਨੇ, ਉਸ ਤੋਂ ਬਾਅਦ ਥੋੜ੍ਹੇ ਨਿਰਾਸ਼ ਜਿਹੇ ਹੋ ਜਾਂਦੇ ਨੇ ਕਿ ਹੁਣ ਅਸੀਂ ਫਿਊਚਰ 'ਚ ਕਰੀਏ ਕੀ। ਕਦੋਂ ਜਿਹੜਾ ਬੱਚਾ ਤੁਹਾਡੇ ਕੋਲ ਆਵੇ ਤਾਂ ਕਿ ਉਸ ਨੂੰ ਇਸ ਰਸਤੇ ਦੇ ਉੱਪਰ ਪਾਇਆ ਜਾ ਸਕੇ, ਤਾਂ ਕਿ ਉਹ ਆਪਣੇ ਜਿਹੜਾ ਹੈਗਾ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕੇ, ਮਤਲਬ ਉਮਰ ਕੀ ਹੋਣੀ ਚਾਹੀਦੀ ਹੈ ਬੱਚੇ ਦੀ?
ਜੀ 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 ਵੈਸੇ ਤਾਂ ਬੈਸਟ ਟਾਈਮ ਅਗਰ ਮੈਂ ਕਹਾਂ ਜੀ ਕਿ ਪਲੱਸ ਟੂ ਤੋਂ ਬਾਅਦ ਤਾਂ ਆ ਹੀ ਜਾਣਾ ਚਾਹੀਦਾ। ਹੁਣ ਤਾਂ ਮੈਂ ਦੇਖਿਆ ਟੈਂਥ ਦੇ ਬੱਚੇ ਵੀ, ਕਿਸੇ ਟਾਈਮ ਮੇਰੇ ਕੋਲ ਟੈਂਥ ਦਾ ਬੱਚਾ ਆਉਂਦਾ ਸੀ ਤਾਂ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਮੈਂ ਮਨਾ ਕਰ ਦਿੰਦੀ ਸੀ ਕਿ ਨਹੀਂ, ਹਜੇ ਤਾਂ ਟੈਂਥ ਆ, ਕੋਈ ਗੱਲ ਨਹੀਂ, ਹਜੇ ਦੋ ਸਾਲ ਹੋਰ ਇਹਨੂੰ ਕਰਨ ਦਿਓ। ਪਰ ਅੱਜ ਕੱਲ੍ਹ ਦੇ ਬੱਚਿਆਂ ਦਾ ਮੈਚੁਰਿਟੀ ਲੈਵਲ ਬਹੁਤ ਜ਼ਿਆਦਾ ਹੋ ਗਿਆ ਜੀ, ਅਤੇ ਉਹ ਟੈਂਥ ਤੋਂ ਬਾਅਦ ਹੀ ਹੁਣ ਤਾਂ ਜਦੋਂ ਏਮ ਬਣਾ ਲੈਂਦੇ ਆ ਆਪਣਾ, ਅਤੇ ਮੇਰੇ ਕੋਲ ਕੁਛ ਟੈਂਥ ਤੋਂ ਬਾਅਦ ਬੱਚਿਆਂ ਦੀ ਐਡਮਿਸ਼ਨ ਵੀ ਹੋਈ ਤਾਂ ਮੈਂ ਦੇਖਿਆ ਉਹ ਉਨਾ ਹੀ ਇਕੁਇਵਲੈਂਟ ਜਿਹੜਾ ਹੈਗਾ ਉਹ ਕਲਾਸ ਪਰਫੋਰਮੈਂਸ ਕਰਦੇ ਜਿੰਨੇ ਕਿ ਗ੍ਰੈਜੂਏਸ਼ਨ ਵਾਲੇ ਕਰਦੇ ਆ। ਫਿਰ ਵੀ ਔਨ ਐਨ ਐਵਰੇਜ ਅਗਰ ਆਪਾਂ ਗੱਲ ਕਰੀਏ ਤਾਂ ਪਲੱਸ ਟੂ ਤੋਂ ਬਾਅਦ, ਮਤਲਬ ਡਿਊਰਿੰਗ ਗ੍ਰੈਜੂਏਸ਼ਨ ਜਿਹੜਾ ਹੈਗਾ ਉਹ ਕੈਂਡੀਡੇਟ ਨੂੰ ਅਗਰ ਉਹ ਸਿਵਲ ਸਰਵਿਸਿਜ਼ ਨੂੰ ਆਪਣਾ ਏਮ ਬਣਾ ਰਿਹਾ ਕਿ ਵੀ ਮੈਂ ਰੈਂਕ ਕੱਢਣਾ ਹੀ ਕੱਢਣਾ, ਤਾਂ ਉਸਨੂੰ ਕਰ ਦੇਣੀ ਚਾਹੀਦੀ ਹੈ ਆਪਣੀ ਤਿਆਰੀ ਔਰ ਕੋਚਿੰਗ ਸ਼ੁਰੂ ਕਰ ਦੇਣੀ ਚਾਹੀਦੀ ਹੈ। ਔਰ ਕੋਚਿੰਗ ਜਿਹੜੀ ਹੈ ਵੈਸੇ ਵੀ ਸਿਵਲ ਸਰਵਿਸਿਜ਼ ਦੀ ਆਪਾਂ ਇਹ ਨਹੀਂ ਕਰ ਸਕਦੇ ਕਿ ਪੂਰੇ ਦੇ ਪੂਰਾ ਜਿੰਨਾ ਸਿਲੇਬਸ ਹੈ ਸਾਰਾ ਹੋ ਜਾਏਗਾ, because ਤਿੰਨ ਲੈਵਲ ਹੈ, ਪ੍ਰੀਲਿਮਸ, ਮੇਨਸ, ਇੰਟਰਵਿਊ, ਤਿੰਨ ਲੈਵਲਸ ਦੇ ਵਿੱਚ ਜਿਹੜਾ ਹੈਗਾ ਤੁਸੀਂ ਉਸਨੂੰ ਕਰਨਾ ਹੈ। ਤੇ ਫਸਟ ਲੈਵਲ 'ਚ ਦੋ ਪੇਪਰ ਹੈ, ਸੈਕਿੰਡ ਲੈਵਲ 'ਚ ਆਬਵੀਅਸਲੀ ਚਾਰ ਜਨਰਲ ਸਟੱਡੀਜ਼, ਦੋ ਲੈਂਗੁਏਜਸ, ਬਹੁਤ ਸਾਰੇ ਪੇਪਰ ਹੈ, ਤੇ ਤੁਸੀਂ ਉਹਨੂੰ ਸਟੈਪ ਬਾਏ ਸਟੈਪ ਚੱਲਣਾ। ਤੁਸੀਂ ਗ੍ਰੈਜੂਏਸ਼ਨ ਦੇ ਵਿੱਚ ਹੀ ਆਪਣਾ ਫਸਟ ਸਟੈਪ ਲੈ ਲਓ, ਮੰਨ ਲਓ ਤੁਸੀਂ ਪ੍ਰੀਲਿਮਸ ਦੇ ਵਿੱਚ ਜਨਰਲ ਸਟੱਡੀਜ਼ ਦੀ ਤਿਆਰੀ ਸ਼ੁਰੂ ਕਰ ਦਿਓ, ਹੈ ਨਾ? ਤੇ ਤੁਹਾਡੇ ਮਾਰਨਿੰਗ ਆਵਰਸ, ਆਪਾਂ ਦੇਖੋ ਟਾਈਮ ਨੂੰ ਹੀ ਤਾਂ ਯੂਜ਼ ਕਰਨਾ ਸਿੱਖਣਾ ਹੈ। ਤੇ ਆਪਾਂ ਨੌ ਵਜੇ ਕਾਲਜ ਜਾਣਾ, ਨੌ ਵਜੇ ਆਪਾਂ ਬਿਨਾਂ ਕੁਝ ਕਰੇ ਵਿਹਲੇ ਵੀ ਨੌ ਵਜੇ ਆ ਕੇ ਕਾਲਜ ਜਾ ਸਕਦੇ ਹਾਂ। ਉਹੀ ਆਪਾਂ ਥੋੜ੍ਹਾ ਜਿਹਾ ਟਾਈਮ 'ਤੇ ਉੱਠ ਕੇ ਆ ਕੇ ਮੈਡਮ ਦੀ ਕਲਾਸ ਲਗਾ ਕੇ ਫਿਰ ਕਾਲਜ ਜਾ ਸਕਦੇ ਹਾਂ। ਤੇ ਉਹ ਕਲਾਸ ਅਗਰ ਆਪਾਂ ਪਹਿਲਾਂ ਕਰਨੀ ਸ਼ੁਰੂ ਕਰਤੀ ਤੇ ਘਰ ਜਾ ਕੇ ਰੈਸਟ ਕਰਕੇ ਕਾਲਜ ਦਾ ਕੰਮ ਕੀਤਾ, ਫਿਰ ਤਿੰਨ ਘੰਟੇ ਪੜ੍ਹੋ। ਇਸ ਤਰੀਕੇ ਦੇ ਨਾਲ ਅਗਰ ਤੁਸੀਂ ਉਹ ਤਿੰਨ ਸਾਲ ਲਗਾ ਦਿੰਦੇ ਹੋ ਤਾਂ ਤੁਹਾਡੀ ਇੱਕ ਤਿਆਰੀ ਜਿਹੜੀ ਹੈ ਸਿਲੇਬਸ ਦੀ, ਪ੍ਰੀ ਮੇਨਸ ਦੀ, ਦੋਨਾਂ ਦੀ ਹੋ ਜਾਏਗੀ। ਜਦੋਂ ਨੂੰ ਆਪਾਂ ਗ੍ਰੈਜੂਏਟ ਹੋਏ, ਉਦੋਂ ਨੂੰ ਆਪਾਂ ਨੂੰ ਪੂਰੀ ਸਮਝ ਆ ਗਈ ਤੇ ਚੀਜ਼ਾਂ ਦੀ ਆਪਣੇ ਕੋਲ ਰਿਟੈਂਸ਼ਨ ਹੈ, ਤਾਂ ਹੁਣ ਉਹਨੂੰ ਸਿੱਖਣਾ ਵੀ ਕਿੱਦਾਂ ਇੰਪਲੀਕੇਟ ਕਰਨਾ ਹੈ। ਤੇ ਤੁਸੀਂ ਉਦੋਂ ਟੈਸਟ ਸੀਰੀਜ਼ ਕਰ ਰਹੇ ਹੋ, ਜਿਹੜਾ ਆਪਣਾ ਵੀਕਨੈਸਿਸ ਜਿਹੜੀਆਂ ਹੈਗੀਆਂ ਉਸ ਨੂੰ ਓਵਰਕਮ ਕਰ ਰਹੇ ਹੋ, ਅੰਡਰ ਸਟ੍ਰੈਸ ਕਿਵੇਂ ਕਰਨਾ ਹੈ, ਰੈਗੂਲਰ ਟੈਸਟ ਲੈ ਰਹੇ ਆ, ਤਾਂ ਇੱਕ ਸਾਲ ਆਪਾਂ ਹੋਰ ਲਗਾ ਦਿਓ, ਤਾਂ ਫਿਰ ਇਸ ਤਰੀਕੇ ਦਾ ਬੱਚਾ ਤਾਂ ਡੈਫੀਨੇਟਲੀ ਰੈਂਕਰ ਹੁੰਦਾ ਹੀ ਹੁੰਦਾ ਜੀ।
ਜਿਵੇਂ ਤੁਸੀਂ ਆਪਣੀ ਗੱਲ ਵੀ ਚੱਲ ਰਹੀ ਸੀ ਪਹਿਲਾਂ, ਤੁਸੀਂ ਦੱਸ ਰਹੇ ਸੀ ਕਿ ਕੁਆਲਿਟੀ ਦੇ ਉੱਪਰ ਜਿਹੜਾ ਹੈਗਾ ਥੋੜ੍ਹਾ ਧਿਆਨ ਦੇਣਾ ਪੈਂਦਾ ਬੱਚੇ ਨੂੰ। ਜਿਵੇਂ ਆਪਾਂ ਸਟੱਡੀ ਕਰ ਰਹੇ ਹਾਂ, ਆਪਾਂ ਨੂੰ ਪਤਾ ਹੋਣਾ ਚਾਹੀਦਾ ਆਪਾਂ ਪੜ੍ਹ ਕੀ ਰਹੇ ਹਾਂ ਔਰ ਕਰਨਾ ਕੀ ਹੈ, ਉਸਦਾ ਮਤਲਬ ਕਿ ਨਿਕਲੇਗਾ ਕੀ ਉਸ ਦੇ ਵਿੱਚ। ਜੀ।
ਇਹ ਬਹੁਤ ਜ਼ਰੂਰੀ ਹੈ ਜੀ। ਜਿਵੇਂ ਮੇਰੇ ਕੋਲ ਜਿਵੇਂ ਹੁਣ ਕਈ ਬੱਚੇ ਆ ਜਾਂਦੇ ਜੀ, ਮੈਡਮ ਅਸੀਂ ਇੱਕ ਸਭ ਨੂੰ ਪਤਾ ਹੋਏਗਾ ਕਿ ਕਨਸਟੀਟਿਊਸ਼ਨ ਸਾਡਾ ਇੱਕ ਜਿਹੜਾ ਹੈਗਾ ਉਹ ਪੇਪਰ ਦੇ ਵਿੱਚ ਇੱਕ ਏਰੀਆ ਹੈ ਜਨਰਲ ਸਟੱਡੀਜ਼ ਦੇ ਅੰਦਰ, ਤੇ ਉਹਦੇ 'ਚ ਇੱਕ ਜਿਹੜਾ ਬਹੁਤ ਅੱਛੀ ਬੁੱਕ ਹੈ ਵੈਸੇ ਲਕਸ਼ਮੀਕਾਂਤ। ਤਾਂ ਅਕਸਰ ਮੈਨੂੰ ਆ ਕੇ ਬੱਚੇ ਕਹਿ ਦਿੰਦੇ ਆ ਕਿ ਜੀ ਮੈਡਮ ਲਕਸ਼ਮੀਕਾਂਤ ਤਾਂ ਮੈਂ ਪੜ੍ਹ ਲਈ ਹੈ ਤੇ ਲਕਸ਼ਮੀਕਾਂਤ ਮੈਂ ਪੰਜ ਵਾਰ ਪੜ੍ਹੀ ਹੈ। ਤੇ ਮੈਂ ਕਿਹਾ ਕੋਈ ਗੱਲ ਨਹੀਂ ਬੇਟਾ, ਆਪਾਂ ਕੁਛ ਕੁਐਸਚਨਸ ਕਰੀਏ, ਤੇ ਇੱਕ ਦੋ ਕੁਐਸਚਨ ਬੇਸਿਕ ਤੇ ਹੀ ਖਤਮ ਹੋ ਜਾਂਦਾ। ਤਾਂ ਬੇਟਾ ਇਸ ਤਰੀਕੇ ਦੇ ਨਾਲ ਆਪਾਂ ਕਿਤਾਬਾਂ ਨਹੀਂ ਪੜ੍ਹਨੀਆਂ ਹੁੰਦੀਆਂ, ਇਸ ਨੂੰ ਰੀਡ ਕਰਨਾ ਕਹਿੰਦੇ ਆ। ਲਕਸ਼ਮੀਕਾਂਤ ਦਸ ਵਾਰ ਪੜ੍ਹ ਲਓ, ਵੀਹ ਵਾਰ ਪੜ੍ਹ ਲਓ, ਕੋਈ ਫਾਇਦਾ ਨਹੀਂ ਉਸ ਚੀਜ਼ ਦਾ। ਤਾਂ ਪਹਿਲਾਂ ਤਾਂ ਉਹਦਾ ਮਤਲਬ ਸਮਝੋ, ਸਟੱਡੀ ਕਰੋ, ਉਸ ਤੋਂ ਬਾਅਦ ਨਾ it's a kind of it's a test of your retention first of all. ਤੇ ਤੁਸੀਂ ਚੀਜ਼ਾਂ ਨੂੰ ਰਿਟੇਨ ਕਰਨਾ, ਤੁਸੀਂ ਸਟੱਡੀ ਕਰਨਾ, ਰੀਡ ਨਹੀਂ ਕਰਨਾ, ਤੁਸੀਂ ਉਸਨੂੰ ਰਿਟੇਨ ਕਰਨਾ। ਤਾਂ ਸਮਝਾਉਣ ਵਾਸਤੇ ਨਾ ਮੈਂ ਬੜੀ ਇੱਕ ਸਿੰਪਲ ਜਿਹੀ ਉਦਾਹਰਨ ਦਿੰਦੀ ਹੁੰਦੀ ਹਾਂ ਕਿ ਆਈ ਏ ਐਸ ਬਣਨ ਵਾਸਤੇ ਨਾ ਤੁਸੀਂ ਬੇਟਾ ਇੱਕ ਤਾਂ ਬੇਟਾ ਪੰਜ ਕੁ ਪੰਜਵੀਂ ਕਲਾਸ ਦਾ ਬੱਚਾ ਬਣਨਾ, ਪੰਜਵੀਂ ਛੇਵੀਂ ਕਲਾਸ ਦਾ ਬੱਚਾ, ਤੇ ਦੂਸਰਾ ਫਿਰ ਆਪਾਂ ਜਿਵੇਂ ਇੱਕ ਜਿਹੜਾ ਹੈਗਾ ਮੈਚੁਰ ਅਡਲਟ ਉਹ ਬਣਨਾ। ਤੇ ਪੰਜਵੀਂ ਛੇਵੀਂ ਕਲਾਸ ਦਾ ਬੱਚਾ ਪਹਿਲਾਂ ਬਣਨਾ। ਕਿਉਂ? ਜੇ ਪੰਜਵੀਂ ਛੇਵੀਂ ਦਾ ਬੱਚਾ ਆਪਣੇ ਪੇਰੈਂਟਸ ਨੂੰ, ਆਪਣੇ ਟੀਚਰਸ ਦਾ ਕਹਿਣਾ ਮੰਨਦਾ, ਪੂਰਾ ਹੋਮਵਰਕ ਕਰਦਾ, ਟੈਸਟ ਵਧੀਆ ਦਿੰਦਾ, ਚੀਜ਼ਾਂ ਨੂੰ ਲਰਨ ਕਰਦਾ, ਤਾਂ ਪਹਿਲਾਂ ਤਾਂ ਲਰਨਿੰਗ, ਚੀਜ਼ਾਂ ਨੂੰ ਮੈਮੋਰਾਈਜ਼ ਕਰਨਾ, ਰਿਟੇਨ ਕਰਨਾ। ਫਿਰ ਉਸ ਤੋਂ ਬਾਅਦ ਜਦੋਂ ਆਪਾਂ ਉਹ ਕਵਰ ਕਰ ਲਿਆ, ਤਾਂ ਫਿਰ ਜਦੋਂ ਅਸੀਂ ਲਿਖਣਾ ਹੈ ਜਾਂ ਜਦੋਂ ਅਸੀਂ ਕੁਐਸਚਨ ਸੋਲਵ ਕਰਨੇ ਆ, ਤਾਂ ਕ੍ਰਿਟੀਕਲ ਥਿੰਕਿੰਗ ਚਾਹੀਦੀ ਹੈ, ਕਿਉਂਕਿ ਉਹ ਐਜ਼ it is ਨਹੀਂ ਕੁਐਸਚਨ ਪਏ ਹੁੰਦੇ ਤੁਹਾਡੇ ਉੱਥੇ, ਹੈ ਨਾ? ਤਾਂ ਉਹਦੇ ਯੂਜ਼ੇਜ ਕਿਵੇਂ ਕਰਨੀ ਹੈ, ਉਹਨੂੰ ਇੰਪਲਾਈ ਕਿਵੇਂ ਕਰਨਾ, ਉਹ ਕ੍ਰਿਟੀਕਲ ਥਿੰਕਿੰਗ ਇੱਕ ਐਡਲਟ ਦੇ ਵਿੱਚ ਹੁੰਦੀ ਹੈ। ਤਾਂ ਉਹ ਸੈਕਿੰਡ ਪਾਰਟ ਹੈ। ਫਿਰ ਤਾਂ ਇੱਥੇ ਬੱਚੇ ਦੋਨੋਂ ਚੀਜ਼ਾਂ ਨੂੰ ਕੰਬਾਈਨ ਨਹੀਂ ਕਰ ਪਾਉਂਦੇ। ਮੈਂ ਬਹੁਤ ਵਾਰੀ ਦੇਖਿਆ, ਜਾਂ ਤਾਂ ਫਸਟ ਪਾਰਟ ਹੁੰਦਾ, ਦੂਜਾ ਪਾਰਟ ਮਿਸਿੰਗ ਹੋ ਜਾਂਦਾ, ਜਾਂ ਫਿਰ ਦੂਜੇ ਪਾਰਟ ਦੇ ਵਿੱਚ ਹੀ ਬੈਠੇ ਰਹਿੰਦੇ, ਫਸਟ ਮਿਸਿੰਗ ਹੁੰਦਾ।
ਮਤਲਬ ਸਟੈਪ ਬਾਏ ਸਟੈਪ ਤੁਸੀਂ ਕਹਿ
ਬਿਲਕੁਲ ਜੀ, ਤੁਸੀਂ ਉਹਦੇ 'ਚ ਆਪਣੀ ਰਿਟੈਂਸ਼ਨ ਵੀ ਕਰਨੀ ਹੈ, ਚੀਜ਼ਾਂ ਨੂੰ ਫਿਰ ਤੁਸੀਂ ਇੰਪਲਾਈ ਵੀ ਕਰਨਾ ਹੈ, ਸਟ੍ਰੈਸ ਦੇ ਵਿੱਚ ਤੁਸੀਂ ਕਿੱਦਾਂ ਵੀ ਪਰਫੋਰਮ ਕਰਨਾ, ਉਹਦੀ ਅੰਡਰ ਸਟ੍ਰੈਸ ਪ੍ਰੋਪਰ ਤਿਆਰੀ ਹੋਣੀ ਚਾਹੀਦੀ ਹੈ। ਤੇ ਇਹ ਸਭ ਕੁਝ ਕੁਆਲਿਟੇਟਿਵ ਦੇ ਨਾਲ ਹੋਏਗਾ ਜੀ। ਇਹ ਪੰਦਰਾਂ ਘੰਟੇ, ਸੋਲਾਂ ਘੰਟੇ ਪੜ੍ਹ ਕੇ ਵੀ ਕੁਝ ਨਹੀਂ ਹੈ। ਤਾਂ ਪੜ੍ਹੋ, ਪਤਾ ਹੋਣਾ ਚਾਹੀਦਾ ਕਿ ਕਿਵੇਂ ਕਵਰ ਕਰਨਾ ਚੀਜ਼ਾਂ ਨੂੰ, ਕਿਵੇਂ ਪਹਿਲਾਂ ਤਾਂ ਸਮਝਣਾ, ਇੱਕ ਸਟੱਡੀ ਕਰਨਾ, ਰਿਟੇਨ ਕਰਨਾ, ਫਿਰ ਉਸਨੂੰ ਇੰਪਲਾਈ ਕਰਨਾ। ਬਸ ਇਹ ਕੁਝ ਬੇਸਿਕ ਫੰਡੇ ਹੈ ਜੀ। ਉਹ ਬੜੇ ਆਰਾਮ ਦੇ ਨਾਲ ਕੋਈ ਬੱਚੇ ਨੂੰ ਕਰਵਾਉਣਾ ਚਾਹੇ ਤਾਂ ਬੱਚੇ ਸਿੱਖ ਲੈਂਦੇ ਆ, ਬੱਚੇ ਇਸ ਨੂੰ ਕਰਦੇ ਆ। ਅਗਰ ਬੱਚੇ ਨੇ ਟਾਰਗੇਟ ਬਣਾਇਆ ਹੋਇਆ, ਬੱਚਾ ਮਿਹਨਤੀ ਹੈ, ਤਾਂ ਇਹ ਡੈਫੀਨੇਟਲੀ ਬੱਚੇ ਦੇ ਵਿੱਚ ਆਟੋਮੈਟਿਕਲੀ ਕੁਆਲਿਟੀਜ਼ ਆ ਜਾਂਦੀਆਂ ਨੇ।
ਜਿਵੇਂ ਇੱਕ ਮਿਡਲ ਕਲਾਸ ਫੈਮਿਲੀ ਦੀ ਗੱਲ ਕਰੀਏ, ਜਦੋਂ ਆਈ ਏ ਐਸ ਜਾਂ ਆਈ ਪੀ ਐਸ ਜਾਂ ਆਪਾਂ ਗੱਲ ਕਰਦੇ ਹਾਂ ਪੀ ਸੀ ਐਸ ਦੀ ਗੱਲ ਕਰ ਲੈਂਦੇ ਹਾਂ, ਤਾਂ ਉਹ ਡਰ ਜਾਂਦੇ ਨੇ ਵੀ ਖਰਚਾ ਕਿੱਥੋਂ ਕਰੇਗਾ, ਕਿਉਂਕਿ ਬੱਚਾ ਜ਼ਰੂਰ ਬ੍ਰਾਈਟ ਹੁੰਦਾ ਪੜ੍ਹਨ ਦੇ ਵਿੱਚ, ਚੰਗਾ ਪੜ੍ਹ ਲਿਖ ਵੀ ਸਕਦਾ ਹੈਗਾ। ਜਦੋਂ ਉਹਨੂੰ ਗੱਲ ਕਰੀਏ ਤਾਂ ਉਹ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਆਈ ਆਈ ਸੀ ਐਸ ਸਕੂਲ ਦੀ ਗੱਲ ਕਰੀਏ ਜਾਂ ਸੀ ਬੀ ਐਸ ਸਕੂਲ ਦੀ ਗੱਲ ਕਰੀਏ ਜਾਂ P S C B school ਦੀ ਗੱਲ ਕਰੀਏ, ਤਾਂ ਕਿਹੜੇ ਸਕੂਲ ਦੇ ਵਿੱਚ ਅੱਜ ਕੱਲ੍ਹ ਆਪਾਂ ਸੋਚਦੇ ਹਾਂ ਕਿ ਬੱਚਿਆਂ ਨੂੰ ਪਹਿਲਾਂ ਆਈ ਸੀ ਐਸ ਸਕੂਲ ਦੇ ਵਿੱਚ ਪੜ੍ਹਾਵਾਂਗੇ ਤਾਂ ਹੀ ਉਹਦਾ ਬੇਸ ਬਣੇਗਾ, ਤਾਂ ਹੀ ਉਹ ਆਈ ਏ ਐਸ ਕਰ ਸਕਦਾ। ਕੀ ਇੱਕ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਪੜ੍ਹਿਆ ਹੋਇਆ ਬੱਚਾ ਵੀ ਇਸ ਨੂੰ ਅੱਗੇ ਕਰ ਸਕਦਾ ਹੈ?
ਬਿਲਕੁਲ ਕਰ ਸਕਦਾ ਜੀ। ਮੇਰੇ ਕੋਲ ਹੁਣ ਤੱਕ ਸਾਰੇ ਹੀ ਬੋਰਡ ਦੇ ਬੱਚੇ ਆਏ ਆ, ਔਰ ਮੈਂ ਸੱਚੀ ਗੱਲ ਦੱਸਾਂ, ਮੈਨੂੰ ਕਲਾਸ 'ਚ ਕਦੇ ਕੋਈ ਡਿਫਰੈਂਸ ਨਹੀਂ ਮਹਿਸੂਸ ਹੋਇਆ। ਡਿਫਰੈਂਸ ਉੱਥੇ ਮਹਿਸੂਸ ਹੁੰਦਾ ਹੈ ਕਿ ਕਿਹੜਾ ਬੱਚਾ ਮੇਰੀ ਗੱਲ ਨੂੰ ਧਿਆਨ ਨਾਲ ਸੁਣਦਾ ਹੈ ਤੇ ਉਸ ਦੇ ਉੱਤੇ ਵਰਕ ਕਰਕੇ ਆਉਂਦਾ। ਇਸ ਚੀਜ਼ ਦੇ ਵਿੱਚ ਜਿਹੜਾ ਹੈਗਾ ਮੈਂ ਡਿਫਰੈਂਸ ਜਿਹੜਾ ਜ਼ਰੂਰ ਦੇਖਿਆ ਹੈ, ਔਰ ਇਹ ਬਿਲਕੁਲ ਕਹਿ ਲਓ ਕਿ ਇਹ ਮੈਂ ਸੋਚ ਨੂੰ ਕਦੇ ਵੀ ਹਾਮੀ ਨਹੀਂ ਭਰਾਂਗੀ ਕਿ ਕਿਸੇ ਪਾਰਟਿਕੂਲਰ ਜਿਹੜਾ ਹੈਗਾ ਬੋਰਡ ਦੇ ਅਗਰ ਆਪਾਂ ਸਟੂਡੈਂਟ ਹੈਗੇ ਆ, ਉੱਥੋਂ ਪੜ੍ਹਾਈ ਕੀਤੀ ਤਾਂ ਹੀ ਆਪਾਂ ਸਿਵਲ ਸਰਵਿਸਿਜ਼ ਕਰ ਸਕਦੇ ਹਾਂ। ਬਿਲਕੁਲ ਵੀ ਕਿਸੇ ਵੀ ਬੋਰਡ ਦਾ ਬੱਚਾ ਕਰ ਸਕਦਾ ਹੈ। ਬਸ ਉਹਦਾ ਜਿਹੜਾ ਹੈਗਾ ਪਹਿਲਾਂ ਤਾਂ ਜੋ ਵੀ ਏਮ ਹੈ ਉਹ ਕਲੀਅਰ ਹੋਣਾ ਚਾਹੀਦਾ। ਬੇਟਾ, ਮੋਟੀਵੇਸ਼ਨਲ ਵੀਡੀਓਜ਼ ਨੂੰ ਦੇਖ ਕੇ ਸਿਰਫ ਹਾਈਪ ਵਾਸਤੇ ਵੀ ਹਾਂਜੀ ਅਸੀਂ ਵੀ ਕਰ ਰਹੇ ਹਾਂ, ਲੋਕ ਦਿਖਾਵਾ ਹੋ ਜਾਏਗਾ, ਬੇਟਾ ਐਸੇ ਤਾਂ ਆਪਾਂ ਚਾਹੇ ਦਸ ਸਾਲ ਪੜ੍ਹ ਲਈ, ਕੁਝ ਨਹੀਂ ਹੋਏਗਾ। ਲੇਕਿਨ ਅਗਰ ਤੁਸੀਂ ਆਪਣਾ ਏਮ ਕਲੀਅਰ ਕਰ ਲਿਆ ਵੀ ਨਹੀਂ ਮੈਂ ਕਰਨਾ ਹੀ ਕਰਨਾ ਹੈ, ਔਰ ਪਤਾ ਹੋਵੇ ਵੀ ਕਿਉਂ ਕਰਨਾ, ਤਾਂ ਫਿਰ ਉਸ ਤੋਂ ਬਾਅਦ ਅਗਰ ਤੁਹਾਨੂੰ ਕੋਈ ਮਾਰਗਦਰਸ਼ਕ ਮਿਲ ਜਾਏ ਤੇ ਉਸ ਤੇ ਤੁਸੀਂ ਫਿਰ ਆਪਣਾ ਬਿਨਾਂ ਸੋਚੇ ਸਮਝੇ ਬਸ ਫਿਰ ਆਪਣਾ ਪੂਰਾ ਉਹਦੇ 'ਚ ਡਿਵੋਸ਼ਨ, ਡੈਡੀਕੇਸ਼ਨ, ਪੂਰਾ ਆਪਣੇ ਆਪ ਨੂੰ ਅਗਰ ਆਪਣੇ ਬੇਟਾ ਕੀ ਹੈ ਜ਼ਿੰਦਗੀ ਦੇ ਦੋ ਤਿੰਨ ਸਾਲ ਲਗਾ ਲਓ ਅੱਛੇ ਤਰੀਕੇ ਨਾਲ। ਵੈਸੇ ਵੀ ਆਪਾਂ ਕੁਛ ਤਾਂ ਕਰਨਾ ਹੀ ਹੈ, ਜੋ ਕੁਛ ਹੈ ਨਾ ਉਹ ਹਰ ਕੁਛ ਦੇ ਵਿੱਚ ਮਿਹਨਤ ਤਾਂ ਸ਼ਾਮਿਲ ਹੀ ਹੈ। ਤਾਂ ਆਪਾਂ ਇਹ ਤਾਂ ਕਹਿ ਹੀ ਨਹੀਂ ਸਕਦੇ ਜੀ ਇਹ ਕੰਮ ਜਿਹੜਾ ਹੈਗਾ ਇੰਨਾ ਔਖਾ ਹੈ, ਇਹਦੇ ਬਿਨਾਂ ਜਿਹੜਾ ਹੈਗਾ ਮੈਂ ਤਾਂ ਵੈਸੀ ਜ਼ਿੰਦਗੀ ਹੋ ਜਾਏਗੀ। ਕੁਛ ਵੀ ਕਰੋਗੇ, ਹਰ ਚੀਜ਼ ਦੇ ਵਿੱਚ ਹੀ ਮਿਹਨਤ ਹੈ। ਤੁਹਾਡੇ ਕੋਲ ਸਮਾਂ ਹੈ, ਇਸ ਸਮੇਂ ਦੇ ਵਿੱਚ ਅਗਰ ਤੁਸੀਂ ਮਿਹਨਤ ਕਰ ਲੋਗੇ ਨਾ ਤਾਂ ਫਿਰ ਆਪਣੀ ਉਡਾਨ ਜਿਹੜੀ ਹੈ ਜਿੰਨੀ ਮਰਜ਼ੀ ਉੱਚੀ ਤੁਸੀਂ ਲਿਜਾ ਸਕਦੇ ਹੋ, ਆਪਣੇ ਸੁਪਨੇ ਪੂਰੇ ਕਰ ਸਕਦੇ ਹੋ। ਇਹ ਸਮੇਂ ਨੂੰ ਅਗਰ ਤੁਸੀਂ ਜਿਹੜਾ ਹੈਗਾ ਉਹ ਇੱਧਰ ਉੱਧਰ ਘੁੰਮ ਕੇ ਬੇਕਾਰ ਕਰਤਾ। ਤੁਸੀਂ ਸਿੰਪਲ ਮੋਟੀਵੇਸ਼ਨਲ ਵੀਡੀਓਜ਼ ਦੇਖ ਰਹੇ ਹੋ ਜਾਂ ਬੇਕਾਰ ਦੀ ਤੁਸੀਂ ਜਿਹੜਾ ਹੈ ਹਰ ਟਾਈਮ ਫੇਸਬੁੱਕ ਤੇ ਬੈਠੇ ਹੋ, ਤੁਹਾਨੂੰ ਪਤਾ ਹੀ ਨਹੀਂ ਕਿ ਮੋਬਾਈਲ ਦਾ ਯੂਜ਼ ਕਿਵੇਂ ਕਰਨਾ ਹੈ। ਇਹ ਸਮਾਂ ਬੀਤ ਜਾਏਗਾ, ਅੱਗੇ ਜਾ ਕੇ ਫਿਰ ਮਿਹਨਤ ਕਰਨੀ ਹੀ ਹੈ, ਜਿਹੜੀ ਮਿਹਨਤ ਦੀ ਮੈਂ ਅੱਜ ਡਿਮਾਂਡ ਕਰ ਰਹੀ ਹਾਂ, ਚਾਹੇ ਇਸ ਤੋਂ ਪਤਾ ਨਹੀਂ ਕਿੰਨੇ ਗੁਣਾ ਕਰਨੀ ਹੈ, ਪਰ ਇਹ ਰਿਜ਼ਲਟ ਜਿਹੜਾ ਹੈਗਾ ਫਿਰ ਏਜ ਬੀਤਣ ਤੋਂ ਬਾਅਦ ਨਹੀਂ ਮਿਲੇਗਾ ਜੀ।
ਜਿਹੜਾ ਇੱਕ ਤੁਸੀਂ ਕਹਿੰਦੇ ਆਪਾਂ ਗੱਲ ਕੀਤੀ ਸੀ ਕਿ ਬ੍ਰਾਈਟ ਸਟੂਡੈਂਟ ਆ, ਮਿਡਲ ਕਲਾਸ ਫੈਮਿਲੀ ਤੋਂ, ਉਹਨਾਂ ਲਈ ਕਿਸ ਤਰ੍ਹਾਂ ਦੀ ਜਿਹੜੀ ਹੈਲਪ ਆ ਜਿਹੜੀ ਤੁਹਾਡੇ ਵੱਲੋਂ ਕੀਤੀ ਜਾਂਦੀ? ਕਿਉਂਕਿ ਸਟੂਡੈਂਟ ਮੈਂ ਗੱਲ ਕੀਤੀ ਹੈਗੀ ਆ, ਉਹ ਕਹਿੰਦੇ ਕਿ ਮੈਡਮ ਬੜੇ ਹੈਲਪਫੁਲ ਨੇ, ਕਿਉਂਕਿ ਖਰਚੇ ਦੀ ਗੱਲ ਕਰੀਏ, ਜਦੋਂ ਆਪਾਂ ਇਹਨਾਂ ਸਟੱਡੀਜ਼ ਦੀ ਗੱਲ ਕਰ ਲੈਂਦੇ ਹਾਂ, ਟਾਈਮ ਬੱਚਾ ਕੱਢ ਲੈਂਦਾ ਹੈਗਾ, ਲੇਕਿਨ ਫਾਈਨੈਂਸ਼ੀਅਲੀ ਤੌਰ 'ਤੇ ਉਹ ਇੰਨਾ ਸਟਰੋਂਗ ਨਹੀਂ ਹੁੰਦਾ ਹੈਗਾ ਕਿ ਉਹ ਇਸ ਜਗ੍ਹਾ 'ਤੇ ਪਹੁੰਚ ਸਕੇ। ਉਹਨਾਂ ਲਈ ਕਿਸ ਤਰ੍ਹਾਂ ਤੁਸੀਂ ਹੈਲਪ ਕਰਦੇ ਹੋ?
ਹੈਲਪ ਕਰਨ ਤੱਕ ਤਾਂ ਦੇਖੋ ਜੀ, ਪਹਿਲਾਂ ਹੀ ਜਦੋਂ ਮੈਂ ਆਪਣਾ ਇੰਸਟੀਚਿਊਟ ਸਟਾਰਟ ਕੀਤਾ ਤੇ ਮੈਂ ਜਦੋਂ ਸੋਚਦੀ ਹਾਂ ਮੈਂ ਹੁਣ ਸਿਵਲ ਸਰਵਿਸਿਜ਼ ਦੀ ਜਿਹੜੀ ਹੈਗੀ ਆ ਇਸ ਸਾਲ ਬੱਚੇ ਲੈਣੇ ਆ, ਤਾਂ ਉਹਦੇ ਅੰਦਰ ਮੇਰੇ ਪਹਿਲਾਂ ਹੀ ਪਲਾਨ ਹੈ। ਮੈਂ ਪੈਕੇਜਸ ਦੇ ਵਿੱਚ ਕਦੇ ਸ਼ੁਰੂ ਹੀ ਨਹੀਂ ਕਰਦੀ। ਮੈਂ ਕਦੇ ਪ੍ਰੀ ਕਮ ਮੇਨਸ ਦਾ ਪੈਕੇਜ ਤੇ ਤੁਸੀਂ ਉਹਦੇ ਵਿੱਚ ਜਿਹੜਾ ਹੈਗਾ ਇੰਨੇ ਲੱਖ ਰੁਪਏ ਜਮ੍ਹਾਂ ਕਰਵਾਓ, ਇਹ ਕਦੇ ਹੁੰਦਾ ਹੀ ਨਹੀਂ। ਇਹ ਪਹਿਲਾਂ ਤੋਂ ਹੀ ਸੋਚ ਰੱਖੀ ਹੋਈ ਹੈ ਕਿ ਇੱਕ ਮਿਡਲ ਕਲਾਸ ਦਾ ਜਿਹੜਾ ਹੈਗਾ ਪੇਰੈਂਟ, ਉਹ ਆਪਣੇ ਬੱਚੇ ਨੂੰ ਟਾਈਮਲੀ ਇਸ ਦੀ ਕੋਚਿੰਗ ਜਿਹੜੀ ਆ ਉਹ ਸ਼ੁਰੂ ਕਰਵਾ ਸਕੇ, ਉਹਦੇ ਮਨ 'ਚ ਡਰ ਨਾ ਹੋਵੇ ਕਿ ਮੈਂ ਪਹਿਲਾਂ ਤਾਂ ਇੰਨੇ ਲੱਖ ਨਹੀਂ ਕੱਢ ਸਕਦਾ, ਫਿਰ ਜੇ ਮੈਂ ਗ੍ਰੈਜੂਏਸ਼ਨ ਦੇ ਦੌਰਾਨ ਇੰਨੇ ਲੱਖ ਕੱਢਾਂਗਾ ਤੇ ਫਿਰ ਆਫਟਰ ਗ੍ਰੈਜੂਏਸ਼ਨ ਫਿਰ ਦੁਬਾਰਾ ਰਿਵੀਜ਼ਨਸ ਕਰਨੀਆਂ ਨੇ, ਇਹ ਚੀਜ਼ਾਂ ਪੁਰਾਣੀਆਂ ਹੋ ਜਾਣਗੀਆਂ, ਫਿਰ ਫਿਰ ਕੱਢਾਂਗਾ। ਇਹ ਸਾਰੀ ਚੀਜ਼ਾਂ ਦਾ ਪਹਿਲਾਂ ਹੀ ਹੱਲ ਮੈਂ ਕੱਢਿਆ ਹੋਇਆ ਜੀ। ਉਹ ਇਹ ਹੈ ਕਿ ਪੈਕੇਜ ਦੇ ਵਿੱਚ ਕਦੇ ਵੀ ਜਿਹੜਾ ਹੈਗਾ ਮੇਰੀ ਸਟੱਡੀ ਮੈਂ ਨਹੀਂ ਕਰਵਾਉਂਦੀ। ਤੁਸੀਂ ਇੱਕ ਪੇਪਰ ਦੀ ਤਿਆਰੀ ਕਰੋ, ਦੋ ਪੇਪਰ ਦੀ ਤਿਆਰੀ ਕਰੋ, ਜਿਸ ਪੇਪਰ ਦੀ ਤਿਆਰੀ ਕਰਨੀ ਹੈ ਤੁਸੀਂ ਉਹਦੇ ਹੀ ਨੋਮੀਨਲ ਚਾਰਜਸ ਕਰਨੇ ਆ, ਉਹਦੀ ਨੋਮੀਨਲ ਫੀ ਦੇਣੀ ਹੈ ਬਸ। ਉਸ ਤੋਂ ਬਾਅਦ ਉਹਦਾ ਸਿਲੇਬਸ ਕਵਰ ਹੋਏਗਾ ਸੱਤ ਮਹੀਨੇ, ਅੱਠ ਮਹੀਨੇ, ਦਸ ਮਹੀਨੇ, ਔਰ ਪ੍ਰੋਵਾਈਡਡ ਸਮਟਾਈਮਸ ਕਿਸੇ ਬੱਚੇ ਨੂੰ ਜ਼ਿਆਦਾ ਵੀ ਜਿਹੜਾ ਹੈਗਾ ਟਾਈਮ ਲੱਗਦਾ, ਉਹਦੇ ਕੋਈ ਐਕਸਟਰਾ ਚਾਰਜਸ ਨਹੀਂ। ਮੈਨੂੰ ਲੱਗਦਾ ਕਿ ਇਹ ਬੱਚੇ ਨੂੰ ਨਹੀਂ, ਜਿਵੇਂ ਹੁਣ ਮੈਂ ਕਦੇ ਇਹ ਨਹੀਂ ਸੋਚਿਆ ਕਿ ਮੈਂ ਇਹ ਹਿਸਟਰੀ ਜਿਹੜੀ ਹੈਗੀ ਆ ਉਹ ਪੰਦਰਾਂ ਦਿਨਾਂ 'ਚ ਖਤਮ ਕਰਾਉਣੀ ਹੈ। ਕਿਉਂ ਸੋਚਿਆ ਜਾਏ? ਤੁਹਾਡੇ ਕੋਲ ਜਿਹੜੇ ਬੱਚੇ ਬੈਠੇ ਆ ਉਹਨਾਂ ਨੂੰ ਹੋਰ ਟਾਈਮ ਦੀ ਲੋੜ ਹੈ, ਤਾਂ ਮੈਂ ਮਹੀਨਾ ਜਿਹੜਾ ਹੈਗਾ ਉਹ ਉਹਦੇ ਵਿੱਚ ਉਹ ਬੱਚਿਆਂ ਨੂੰ ਮੈਂ ਵਧੀਆ ਤਿਆਰ ਕਰਾ ਪਾਉਂਗੀ ਐਜ਼ ਪਰ there demand ਹੈ ਨਾ, ਜੋ ਉਹਨਾਂ ਦੀ ਲੋੜ ਹੈ। ਤੇ ਮਹੀਨਾ ਲਗਾਓ, ਦੋ ਮਹੀਨੇ ਲਗਾਓ, ਜਦੋਂ ਪੜ੍ਹਾ ਨਹੀਂ ਬੈਠੇ ਹੋਏ ਹੋ ਤੁਸੀਂ। ਤੇ ਇਸ ਤਰੀਕੇ ਦੇ ਨਾਲ ਪਹਿਲਾਂ ਹੀ ਡਿਜ਼ਾਈਨਿੰਗ ਇਸ ਤਰੀਕੇ ਦੀ ਹੈ। ਔਰ ਅੱਗੇ ਜਾ ਕੇ ਜਦੋਂ ਬੱਚੇ ਨੇ ਅੱਜ ਜਿਵੇਂ ਪੜ੍ਹਨਾ ਸ਼ੁਰੂ ਕੀਤਾ, ਪੇਪਰ ਚਾਰ ਸਾਲ ਬਾਅਦ ਦੇਣੇ ਹੈ, ਹੌਲੀ ਹੌਲੀ ਉਹ ਡਿਫਰੈਂਟ ਡਿਫਰੈਂਟ ਗਰੁੱਪ ਰਹਿ ਰਹੇ ਹੈ, ਲੇਕਿਨ ਪਹਿਲੇ ਵਾਲੇ ਗਰੁੱਪ ਦੇ ਵਿੱਚ ਬਦਲਾਵ ਆ ਗਏ, ਨਵੇਂ ਫੈਕਟਸ ਆ ਗਏ ਹੈ, ਤਾਂ ਫਿਰ ਮਾਂ-ਬਾਪ ਦੀ ਚਿੰਤਾ ਤਾਂ ਬਣਦੀ ਹੈ ਵੀ ਹੁਣ ਇਹ ਕਿੱਦਾਂ ਪੂਰੇ ਹੋਣਗੇ, ਜਾਂ ਤਾਂ ਪੂਰੇ ਨਹੀਂ ਹੋਣਗੇ ਜਾਂ ਪੈਸੇ ਦੇਣੇ ਪੈਣਗੇ। ਪਰ ਮੇਰੀ ਇਹ ਪਹਿਲਾਂ ਤੋਂ ਹੀ ਡਿਜ਼ਾਈਨਿੰਗ ਜੋ ਮੈਂ ਕੀਤੀ ਹੈ ਆਪਣੇ ਇਸ ਦੀ ਕਿ ਮੈਂ ਕਿੱਦਾਂ ਜਿਹੜਾ ਹੈਗਾ ਪੜ੍ਹਾਉਣਾ ਹੈ, ਉਹਦੇ ਵਿੱਚ free of cost additions, revision ਸਭ ਕੁਝ ਹੁੰਦੀਆਂ ਨੇ। ਕਦੇ ਇੱਕ ਰੁਪਿਆ ਮੈਂ ਜਿਹੜਾ ਹੈਗਾ ਉਹ ਡਿਮਾਂਡ ਨਹੀਂ ਕਰਦੀ, ਬਲਕਿ ਖੁਸ਼ੀ ਹੁੰਦੀ ਹੈ ਕਿ ਬੱਚਾ ਦੋ ਸਾਲ ਬਾਅਦ ਇਹ ਕੰਟੀਨਿਊ ਕਰ ਰਿਹਾ ਸੀ ਡਿਫਰੈਂਟ ਗਰੁੱਪਸ ਨੂੰ, ਤੇ ਪਹਿਲੇ ਗਰੁੱਪ ਦੇ ਵਿੱਚ ਮੈਂ ਕਾਲ ਕਰ ਰਹੀ ਹਾਂ ਵੀ ਆ ਜਾ, ਆਪਣੀਆਂ ਐਡੀਸ਼ਨਸ ਜਿਹੜੀਆਂ ਨੇ ਉਹ ਤੂੰ ਕਰ ਲੈ। ਉਹ ਕਿਉਂ ਕਰ ਰਹੀ ਹਾਂ? ਇਹਦਾ ਮਤਲਬ ਉਹ ਬੱਚਾ ਪਰਫਾਰਮਰ ਹੈ, ਇਸੇ ਕਰਕੇ ਹੀ ਉਹ ਐਡੀਸ਼ਨਸ ਕਰਵਾਉਣ ਵਾਸਤੇ ਆ ਰਿਹਾ। ਹੁਣ ਇਸ ਸਾਲ ਦਾ ਇਕਨੋਮਿਕ ਸਰਵੇ ਆ ਗਿਆ, ਇਸ ਸਾਲ ਦਾ ਬਜਟ ਆ ਗਿਆ, ਆ ਜਾ ਬੇਟਾ, ਇਹਦੀਆਂ ਹੁਣ ਦਸ ਕਲਾਸਾਂ ਐਕਸਟਰਾ ਲੱਗ ਰਹੀਆਂ ਨੇ, ਤੂੰ ਮੇਨਸ ਦੀ ਤਿਆਰੀ ਤਾਂ ਕਰ ਰਿਹਾ, ਬਟ ਇਹ ਪ੍ਰੀ ਵਾਲੀ ਕਲਾਸ ਤੂੰ ਐਕਸਟਰਾ ਟਾਈਮ ਕੱਢ ਕੇ ਆਉਣਾ ਮੇਰੇ ਕੋਲ। ਜੇ ਇਹ ਵੀ ਜੇ ਮੈਂ ਮੈਮ ਕੋਲ ਮੈਨੂੰ ਬਹੁਤ ਵੱਡੀ ਦਿੱਕਤ ਆ ਰਹੀ, ਚੱਲ ਕੋਈ ਗੱਲ ਨਹੀਂ, ਐ ਕਰੀ ਫਿਰ ਜੇ ਨਹੀਂ ਆ ਪਾ ਰਿਹਾ ਤੇ ਨੋਟਸ ਲੈ ਲਾ, ਆ ਕੇ ਬਰੀਫ ਕਰਵਾ ਲਈ ਕਿਸੇ ਦਿਨ। ਤਾਂ ਇਸ ਤਰੀਕੇ ਦੇ ਨਾਲ ਐਂਡ ਤੱਕ ਜਿਹੜਾ ਹੈਗਾ ਬੱਚੇ ਤੱਕ ਨਾਲ ਮੈਂ ਰਹਿਣਾ। ਔਰ ਮੈਨੂੰ ਨਹੀਂ ਲੱਗਦਾ ਕਿ ਇਸ ਤਰੀਕੇ ਦੀ ਡਿਜ਼ਾਈਨਿੰਗ ਦੇ ਕਰਕੇ ਜਿਹੜਾ ਹੈਗਾ ਮਿਡਲ ਕਲਾਸ ਵਾਲੇ ਪੇਰੈਂਟ ਨੂੰ ਕਦੇ ਮੈਨੂੰ ਕਦੇ ਲੱਗਿਆ ਵੀ ਨਹੀਂ, ਕਿਸੇ ਮਾਂ-ਬਾਪ ਨੇ ਕਦੇ ਕਿਹਾ ਵੀ ਨਹੀਂ ਵੀ ਕਦੇ ਦਿੱਕਤ ਆ ਰਹੀ ਹੈ ਜੀ। ਅਤੇ ਜਦੋਂ ਬਹੁਤ ਬਹੁਤ ਹੀ ਜ਼ਿਆਦਾ ਕੋਈ ਆਰਥਿਕ ਤੰਗੀ ਵਾਲਾ ਬੱਚਾ ਆ ਜੇ ਅਤੇ ਉਹਦੇ 'ਚ ਦੇਖਾਂ ਮੈਂ ਇਸ ਤਰੀਕੇ ਦਾ ਟੈਲੈਂਟ ਹੈ ਅਤੇ ਬਹੁਤ ਹੀ ਜ਼ਿਆਦਾ ਆਰਥਿਕ ਤੰਗੀ ਵਾਲੇ ਵੀ ਹੈਗੇ ਆ ਆਪਣੇ ਕੋਲ, ਤਾਂ ਕੋਈ ਦਿੱਕਤ ਨਹੀਂ ਹੈ ਜੀ, ਫਿਰ ਉਹ ਵੀ ਆਪਾਂ ਕਰ ਸਕਦੇ ਹਾਂ। ਬਾਕੀ ਮੂੰਹੋਂ ਜ਼ਿਆਦਾ ਕੀ ਬੋਲਣਾ ਹੈ ਨਾ, ਅਤੇ ਬੱਚਾ ਪਰਫੋਰਮਰ ਹੈਗਾ ਅਤੇ ਬਣੇਗਾ ਹੀ ਕੁਛ, ਅਤੇ ਕੋਈ ਨਹੀਂ, ਜਦੋਂ ਬਣੇਗਾ ਫੀਸ ਹੀ ਤਾਂ ਹੈਗੀ ਆ, ਉਹ ਕੋਈ ਦਿੱਕਤ ਨਹੀਂ ਹੁੰਦੀ।
ਜਿਵੇਂ ਇੱਕ ਬੱਚਾ ਆਉਂਦਾ ਹੈਗਾ, ਤੁਸੀਂ ਪੀ ਐਚ ਡੀ ਕੀਤੀ ਹੈ ਸਾਈਕੋਲੋਜੀ ਦੇ ਵਿੱਚ, ਬੱਚਾ ਆਉਂਦਾ ਹੈਗਾ, ਤੁਸੀਂ ਉਹਨੂੰ ਬਿਠਾ ਕੇ ਉਹਦੇ ਨਾਲ ਤੁਸੀਂ ਉਹਨਾਂ ਨਾਲ ਕੰਸਲਟ ਕਰਦੇ ਹੋ, ਤੁਸੀਂ ਉਹਨਾਂ ਨੂੰ ਤਾਂ ਤੁਸੀਂ ਉਹਦੇ ਦਿਮਾਗ ਨੂੰ ਪੜ੍ਹ ਲੈਂਦੇ ਹੋ।
ਜੀ।
ਇੱਕ ਤਰ੍ਹਾਂ ਦੇ ਕਹਿੰਦੇ ਸਾਈਕੋਲੋਜੀ ਇੱਕ ਇਹੋ ਜਿਹੀ ਮਤਲਬ ਸਬਜੈਕਟ ਹੈਗਾ ਕਿ ਬੰਦਾ ਜਦੋਂ ਆਉਂਦਾ ਤਾਂ ਸੋਚ ਰਿਹਾ ਹੁੰਦਾ ਮਨ ਦੇ ਵਿੱਚ, ਤਾਂ ਸਾਹਮਣੇ ਵਾਲਾ ਬੈਠਾ ਨਾਲ ਦੀ ਨਾਲ ਦੱਸ ਦਿੰਦਾ ਕਿ ਇਹ ਕੀ ਮਨ ਦੇ ਵਿੱਚ ਸੋਚ ਰਿਹਾ। ਕਿ ਤੁਸੀਂ ਸਮਝ ਲੈਂਦੇ ਹੋ ਉਸ ਚੀਜ਼ ਨੂੰ ਵੀ ਇਹ ਬੱਚਾ ਅੱਗੇ ਪੜ੍ਹੇਗਾ ਜਾਂ ਨਹੀਂ ਪੜ੍ਹੇਗਾ, ਜਾਂ ਕਿਸ ਪੁਆਇੰਟ ਆਫ View ਨਾਲ ਮੇਰੇ ਕੋਲ ਆਇਆ ਹੈਗਾ ਤੇ ਕਿੱਥੇ ਤੱਕ ਇਹ ਪਹੁੰਚ ਸਕਦਾ ਜੀ?
ਜੀ ਹਾਂ, ਬੀਇੰਗ ਏ ਸਾਈਕੋਲੋਜਿਸਟ ਮੈਨੂੰ ਬਹੁਤ ਜਿਹੜਾ ਹੈਗਾ ਫਾਇਦਾ ਮਿਲਿਆ ਆਪਣੀ ਟੀਚਿੰਗਸ ਦੇ ਵਿੱਚ। ਅਤੇ ਮਨ ਤਾਂ ਨਹੀਂ ਪੜ੍ਹਦੇ, ਲੇਕਿਨ ਐਕਸਪੀਰੀਅੰਸ ਪਲੱਸ ਸਾਈਕੋਲੋਜੀ ਦੀ ਜੋ ਹੁਣ ਤੱਕ ਦਾ ਜਿਹੜਾ ਹੈਗਾ ਉਹ ਜੋ ਗਿਆਨ ਹੈ, ਉਸਨੂੰ ਮੈਂ ਬਹੁਤ ਜ਼ਿਆਦਾ ਅਪਲਾਈ ਕਰਦੀ ਹਾਂ ਆਪਣੇ ਸਟੂਡੈਂਟਸ ਦੇ ਉੱਤੇ। ਔਰ ਬਿਹੇਵੀਅਰਲ ਸਟੱਡੀ ਹੈ ਅਤੇ ਬਿਹੇਵੀਅਰ ਤੋਂ ਜਿਹੜਾ ਹੈਗਾ ਫੋਕਸ ਕਰਕੇ ਸਭ ਸਮਝ ਆ ਜਾਂਦਾ। ਅਤੇ ਬੱਚੇ ਤੋਂ ਤਾਂ ਮਤਲਬ ਮੈਂ ਹੱਸਦੀ ਹੁੰਦੀ ਹਾਂ ਕਿ ਜਦੋਂ ਕਲਾਸ 'ਚ ਐਂਟਰੀ ਹੁੰਦੀ ਆ, ਉਹਦੇ ਪਤਾ ਹੁੰਦਾ ਵੀ ਅੱਜ ਦਾ ਟੈਸਟ ਦਾ ਤਿਆਰ ਹੈ ਕਿ ਨਹੀਂ ਹੈ।
ਹਾਂ, ਜਿਵੇਂ ਬੋਡੀ ਲੈਂਗੁਏਜ ਦੀ ਗੱਲ ਕਰ ਲਓ
ਬੋਡੀ ਲੈਂਗੁਏਜ, ਬਿਲਕੁਲ ਜੀ। ਜਿਹੜਾ ਦਾ ਤਿਆਰ ਹੁੰਦਾ ਉਹ ਕਿਸੇ ਹੋਰ ਹੀ ਬੋਡੀ ਲੈਂਗੁਏਜ ਲਾ ਕੇ ਬੈਠੇ ਹੁੰਦੇ ਤੇ ਐਵੇਂ ਬੈਠੇ ਬਸ ਵੀ ਮੈਡਮ ਹੁਣ ਕੁਐਸਚਨ ਪੁੱਛ ਲਓ। ਤੇ ਜਿਨ੍ਹਾਂ ਨੇ ਨਹੀਂ ਤਿਆਰ ਕੀਤਾ ਹੁੰਦਾ ਤਾਂ ਪਹਿਲਾਂ ਹੀ ਡਰ ਡਰ ਕੇ ਜਾ ਰਹੇ ਹੁੰਦੇ ਆ। ਤੇ ਫਿਰ ਉਹਨਾਂ ਨੂੰ ਐਸੀ ਗੱਲ ਨਹੀਂ ਹੈ, ਜਿਹੜੇ ਡਰ ਡਰ ਕੇ ਆ ਰਹੇ ਹੁੰਦੇ ਆ, ਮੈਂ ਅਲੱਗ ਤੋਂ ਥੋੜ੍ਹਾ ਜਿਹਾ ਬੁਲਾ ਕੇ, ਕੁਛ ਤਾਂ ਪਹਿਲਾਂ ਕਲਾਸ ਦੇ ਵਿੱਚ ਵੀ ਥੋੜ੍ਹਾ ਬਹੁਤ ਡਾਂਟਣਾ ਹੀ ਪੈਂਦਾ ਫਿਰ, ਲੇਕਿਨ ਅਲੱਗ ਤੋਂ ਵੀ ਬੁਲਾ ਕੇ ਪੁੱਛਦੀ ਹਾਂ ਕਿ ਬੇਟਾ ਕੀ ਪ੍ਰੋਬਲਮ ਚੱਲ ਰਹੀ ਹੈ, ਕੀ ਦਿੱਕਤ ਹੈ ਤੇ ਸਮਝ ਨਹੀਂ ਆ ਰਿਹਾ, ਜਾਂ ਕੀ ਮਤਲਬ ਦਿਮਾਗ ਦੇ ਵਿੱਚ ਹੈਗਾ ਕਿ ਕੋਈ ਪੜ੍ਹਨ ਲੱਗੇ ਕੋਈ ਟੈਕਨੀਕਸ ਦੇ ਵਿੱਚ ਕਮੀ ਹੈ। ਜਿਵੇਂ ਕਈ ਵਾਰੀ ਬੱਚੇ ਆ ਜਾਂਦੇ ਕਿ ਮੈਡਮ ਲਰਨ ਤਾਂ ਕਰਦੇ ਆ ਬਟ ਰਿਟੇਨ ਨਹੀਂ ਹੋ ਪਾਉਂਦਾ, ਤਾਂ ਉੱਥੇ ਜੋ ਜੋ ਵੀ ਉਹਨਾਂ ਦੀਆਂ ਇੰਡੀਵਿਜੂਅਲ ਨੀਡਸ ਨੇ, ਕਿਉਂਕਿ ਇਸੇ ਕਰਕੇ ਬਹੁਤ ਬੜੇ ਗਰੁੱਪਸ ਜਿਹੜੇ ਹੈਗੇ ਮੈਂ ਰੱਖਣਾ ਪਸੰਦ ਨਹੀਂ ਕਰਦੀ, ਕਿਉਂਕਿ ਤੁਸੀਂ ਇੰਡੀਵਿਜੂਅਲ ਵੀ ਫੋਕਸ ਕਰ ਸਕਦੇ ਹੋ। ਤਾਂ ਉੱਥੇ ਫਿਰ ਬਹੁਤ ਮਦਦ ਮਿਲੀ ਮੈਨੂੰ ਆਪਣੀ ਸਾਈਕੋਲੋਜੀ ਦੇ ਵਿੱਚ ਜੋ ਡਾਕਟਰੇਟ ਆ ਉਸਦੀ।
ਜੀ। ਸ਼ੁਕਰੀਆ ਮੈਮ, ਬਹੁਤ ਬਹੁਤ ਸ਼ੁਕਰੀਆ।
ਜੀ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ, thank you so much.
So ma'am ਨੇ ਕਿਹਾ ਹੈਗਾ ਜਿਸ ਤਰ੍ਹਾਂ ਦਾ ਵੀ ਕੋਈ ਸਟੂਡੈਂਟ ਆਉਂਦਾ ਹੈਗਾ, ਪਹਿਲਾਂ ਉਹਨਾਂ ਦੀ ਕਾਉਂਸਲਿੰਗ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਬੱਚੇ ਨੂੰ ਇੰਨੀ ਹਿੰਮਤ ਦਿੱਤੀ ਜਾਂਦੀ ਹੈ ਕਿ ਉਹ ਬੱਚਾ ਇਹ ਚੀਜ਼ ਆਈ ਏ ਐਸ ਦੀ ਗੱਲ ਕਰੀਏ, ਯੂ ਪੀ ਐਸ ਦੀ ਤਿਆਰੀ ਗੱਲ ਕਰ ਲਈਏ ਜਾਂ ਪੀ ਸੀ ਐਸ ਦੀ ਤਿਆਰੀ ਗੱਲ ਕਰ ਲਈਏ, ਤਾਂ ਉਹਦੇ ਵਿੱਚ ਜਿਹੜਾ ਹੈਗਾ ਉਹ ਪੇਪਰ ਕਲੀਅਰ ਕਰ ਸਕੇਗਾ। ਤਾਂ ਹੋਰ ਵੀ ਅਪਡੇਟਸ ਲਈ ਜੁੜੇ ਰਹੋ Living India News ਦੇ ਨਾਲ। Patiala ਤੋਂ ਕਰਮਵੀਰ ਸਿੰਘ ਰੰਧਾਵਾ ਦੀ ਰਿਪੋਰਟ।